ਪਹਿਲਾਂ ਤਾਂ ਮਤਲਬ ਰੱਖੇ ਹੋਏ ਸੀਗੇ ਵਾਲ ਮੇਰੇ।
ਅੱਛਾ।
ਫਿਰ ਮੈਂ 10ਵੀਂ ਕਲਾਸ 'ਚ ਆ ਕੇ ਮਤਲਬ ਉਹਦੀ ਕਟਿੰਗ ਕਰਾਤੀ ਸੀ ਜੀ। ਘਰੇ ਮੈਨੂੰ ਬਾਹਰ ਆਉਣਾ ਜਾਣਾ ਅੰਦਰ ਮਤਲਬ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਮਾਹੌਲ ਦਾ, ਫਿਰ ਉਸ ਹਿਸਾਬ ਨਾਲ ਮੈਨੂੰ ਆਉਣ ਜਾਣ 'ਚ ਮਤਲਬ ਖੁਦ ਮਤਲਬ ਇਕੱਲੇ ਆਉਣ ਜਾਣ 'ਚ ਮੈਨੂੰ ਮਤਲਬ ਪ੍ਰੋਬਲਮ ਨਾ ਆਉਣ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਆਪਦਾ ਮਾਹੌਲ ਬਦਲਿਆ ਜੀ। ਕੁਛ ਕਮੈਂਟਰੀ ਦਾ ਹੁੰਦਾ ਕਿ ਜਿਵੇਂ ਕਹਿੰਦੇ ਹੁੰਦੇ ਨਾ, ਸਾਹਮਣੇ ਤੋਂ ਉਸਤਾਦ ਬੈਠਾ ਹੋਵੇ, ਕਿ ਇਹ ਵੀ ਕਿਸੇ ਕਹਿੰਦੇ ਚੰਗੇ ਗੁਰੂ ਦਾ ਝੰਡਿਆ ਲੱਗਦਾ, ਕਿ ਪੈਰਾਂ ਦੇ ਵਿੱਚ ਬਹਿ ਕੇ ਗੁਣ ਲੈਣਾ ਪੈਂਦਾ ਹੈ, ਕਿੰਨੇ ਹੋ ਜੋ ਉੱਚੇ ਨੀਵੇਂ ਰਹਿਣਾ ਪੈਂਦਾ ਏ, ਮਿਹਨਤ ਕਰਨੀ ਪੈਂਦੀ ਸਾਰੇ ਛੱਡ ਸਵਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਸ਼ੇਰਾ ਉਹ ਮੱਤ ਉਸਤਾਦਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ Rajwinder Singh Rangila, Rangila record YouTube Facebook channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਕਹਿੰਦੇ ਹੋਇਆ ਕੀ ਜੇ ਧੀ ਜੰਮ ਪਈ ਪਰ ਕੁੱਖ ਤਾਂ ਸੁਲੱਖਣੀ ਹੋਈ। ਇਹ ਕਲਮ ਅਲਬੇਲ ਬਰਾੜ ਦਿਉਣ ਵਾਲਾ ਅਲਬੇਲਾ, ਸੋ ਉਸੇ ਪਿੰਡ ਦੀ ਇੱਕ ਹੋਣਹਾਰ ਧੀ ਦੀ ਗੱਲ ਕਰੀਏ ਤਾਂ ਇੱਕ ਮੇਰੇ ਨਾਲ ਬੈਠੀ ਸੁਖਲੀਨ, ਬੇਸ਼ੱਕ ਦਿੱਖ 'ਚ ਇਹ ਇੱਕ ਨੌਜਵਾਨ ਮੁੰਡੇ ਵਰਗੀ ਹੈ, ਹੌਸਲਾ ਵੀ ਬਹੁਤ ਹੈ, ਪਰ ਮਾਪਿਆਂ ਦੀ ਇਹ ਧੀ ਪੁੱਤਾਂ ਨਾਲੋਂ ਘੱਟ ਨਹੀਂ। ਸੁਖਲੀਨ, ਸਵਾਗਤ ਹੈ ਪਹਿਲਾਂ ਤਾਂ ਤੇਰਾ ਸਾਡੇ ਇਸ ਚੈਨਲ।
ਧੰਨਵਾਦ ਜੀ।
ਸੁਖਲੀਨ, ਜਨਮ ਪਿੰਡ ਦਿਉਣ ਦਾ ਹੀ ਹੈ?
ਹਾਂਜੀ ਹਾਂਜੀ, ਪਿੰਡ ਦਿਉਣ ਹੀ ਹੈ
ਦਿਉਣ ਦੇ ਪਿੰਡ ਦੇ ਵਿੱਚ ਜਨਮ ਹੋਇਆ, ਮਾਪਿਆਂ ਨੇ ਪੁੱਤਾਂ ਵਾਂਗੂ ਪਾਲਿਆ।
ਜੀ।
ਕਿਉਂਕਿ ਜਦੋਂ ਮੈਂ ਤੈਨੂੰ ਇੱਥੇ ਅੱਜ ਪਹਿਲੀ ਵਾਰ ਗਰਾਊਂਡ ਦੇ ਵਿੱਚ ਬੋਲਦਿਆਂ ਦੇਖਿਆ ਤਾਂ ਜੱਜਮੈਂਟ ਕਰਨੀ ਬਹੁਤ ਔਖੀ ਸੀ ਕਿ ਇੱਕ ਲੜਕੀ ਹੋ ਕੇ ਮੁੰਡਿਆਂ ਵਾਂਗੂ ਪੂਰੇ ਹੌਸਲੇ ਨਾਲ ਜਿਹੜੀ ਕਮੈਂਟਰੀ ਕਰ ਰਹੀ ਸੀਗੀ। ਤੇ ਪਰਿਵਾਰ ਦਾ ਮਾਹੌਲ ਕਿਵੇਂ ਰਿਹਾ? ਸ਼ੁਰੂ ਤੋਂ ਹੀ ਮਾਪਿਆਂ ਨੇ ਇਸ ਤਰ੍ਹਾਂ ਕਟਿੰਗ ਰੱਖੀ?
ਹਾਂਜੀ, ਮਤਲਬ ਪਹਿਲਾਂ ਤਾਂ ਮਤਲਬ ਰੱਖੇ ਹੋਏ ਸੀਗੇ ਵਾਲ ਮੇਰੇ।
ਅੱਛਾ।
ਫਿਰ ਮੈਂ 10ਵੀਂ ਕਲਾਸ 'ਚ ਆ ਕੇ ਮਤਲਬ ਉਹਦੀ ਕਟਿੰਗ ਕਰਾਤੀ ਸੀ ਜੀ। 11ਵੀਂ ਕਲਾਸ ਨਾ ਮੇਰੇ ਮਤਲਬ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ।
ਜੀ।
ਉਸ ਤੋਂ ਬਾਅਦ ਮਤਲਬ ਘਰੇ ਮੈਨੂੰ ਬਾਹਰ ਆਉਣਾ ਜਾਣਾ ਅੰਦਰ ਮਤਲਬ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਮਾਹੌਲ ਦਾ, ਫਿਰ ਉਸ ਹਿਸਾਬ ਨਾਲ ਮੈਨੂੰ ਆਉਣ ਜਾਣ 'ਚ ਮਤਲਬ ਖੁਦ ਮਤਲਬ ਇਕੱਲੇ ਆਉਣ ਜਾਣ 'ਚ ਮੈਨੂੰ ਮਤਲਬ ਪ੍ਰੋਬਲਮ ਨਾ ਆਉਣ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਆਪਦਾ ਮਾਹੌਲ ਬਦਲਿਆ ਜੀ। ਕੁਛ ਮਾੜਾ ਮੋਟਾ ਫਿਰ ਖੇਡਾਂ ਖੂਡਾਂ 'ਚ ਪੈ ਗਈ ਜੀ। ਫਿਰ ਇਸ ਤਰੀਕੇ ਨਾਲ।
ਅੱਛਾ, ਗੇਮ ਕਿਹੜੀ ਰੱਖੀ ਫਿਰ ਤੁਸੀਂ?
ਐਥਲੈਟਿਕਸ ਰੱਖੀ ਹੋਈ ਹੈ ਜੀ।
ਅੱਛਾ, ਤੇ ਕੋਚਿੰਗ ਦੀ ਗੱਲ ਕਰੀਏ, ਕੋਚਿੰਗ ਤੁਸੀਂ ਕਿੱਥੋਂ ਲੈ ਰਹੇ?
ਹਾਂਜੀ। ਕੋਚਿੰਗ ਜੀ ਪਹਿਲਾਂ ਤਾਂ ਦੇਖੋ ਸਾਡੇ ਪਿੰਡ ਅਕੈਡਮੀ ਬਣੀ ਹੋਈ ਸੀ ਇਕੱਲੀ ਫਿਜ਼ੀਕਲ ਦੀ, ਉੱਥੋਂ ਲਈ ਹੋਈ ਸੀਗੀ।
ਜੀ।
ਹੁਣ ਫਿਰ ਹੌਲੀ ਹੌਲੀ ਮੈਨੂੰ ਮਤਲਬ ਇੰਸਟਾਗ੍ਰਾਮ ਤੋਂ ਆਪਣੇ ਦੇਖਿਆ, ਅਕਾਲ ਫਿਜ਼ੀਕਲ ਅਕੈਡਮੀ 'ਚੋਂ ਮੈਂ ਆਪਣੇ ਪੇਪਰ ਦੀ ਤਿਆਰੀ ਕੀਤੀ ਹੈ ਜੀ ਪੰਜਾਬ ਪੁਲਿਸ ਦੀ। ਅਕਾਲ ਫਿਜ਼ੀਕਲ ਅਕੈਡਮੀ 'ਚੋਂ ਤਿਆਰੀ ਚੱਲ ਰਹੀ ਹੈ। ਹੁਣ ਮੈਂ ਪੇਪਰ ਦਿੱਤਾ ਹੋਇਆ ਪੰਜਾਬ ਪੁਲਿਸ ਦਾ, ਹੁਣ ਆਪਾਂ ਨੂੰ ਰਿਜ਼ਲਟ ਦੀ ਵੇਟ ਆਈ, ਰੱਬ ਸੁੱਖ ਰੱਖੇ।
ਜੀ।
ਅਤੇ ਫਿਜ਼ੀਕਲ ਦੀ ਤਿਆਰੀ ਵੀ ਅਕਾਲ ਅਕੈਡਮੀ ਚੱਲ ਰਹੀ ਹੈ ਜੀ ਇਸ ਟਾਈਮ। ਜੋ ਆਪਣਾ ਮਤਲਬ ਬੰਦੇ ਦਾ ਖੁਦ ਦਾ ਲਕਸ਼ ਹੁੰਦਾ ਇੱਕ ਹੈ ਨਾ, ਕੁਝ ਹੁੰਦਾ ਬਣਦਾ ਜਨੂੰਨ ਹੁੰਦਾ, ਉਹ ਮਤਲਬ ਉਸ ਮਕਸਦ ਕੰਨੀ ਪੂਰਾ ਵਧੀਆ ਧਿਆਨ ਦੇਵੋ ਆਪਦਾ, ਉਸ ਚੀਜ਼ ਨੂੰ ਪੂਰਾ ਪ੍ਰਾਪਤ ਕਰਨ ਲਈ।
ਹੂੰ ਹੂੰ
ਹੁਣ ਜਿਵੇਂ ਦੇਖੋ ਮੇਰਾ ਪਿੰਡ ਦਿਉਣ ਹੈ ਜੀ, ਮੈਨੂੰ ਫਿਜ਼ੀਕਲ ਆਉਣ ਲਈ ਹਰ ਰੋਜ਼ ਡੇਲੀ ਸ਼ਾਮ ਨੂੰ ਇੱਥੇ ਆਉਣਾ ਪੈਂਦਾ ਜੀ, ਕਿਉਂਕਿ ਸ਼ਾਮ ਨੂੰ ਵੇਖੋ ਬੱਸਾਂ 'ਤੇ ਆਉਣਾ ਪੈਂਦਾ, ਬੱਸਾਂ 'ਤੇ ਜਾਣਾ ਪੈਂਦਾ।
ਹੂੰ
ਪਰ ਮੈਨੂੰ ਮਤਲਬ ਮੇਰੇ ਲਕਸ਼ 'ਤੇ ਪੂਰਾ ਧਿਆਨ ਹੈ ਜੀ। ਜਿਵੇਂ ਮੇਰੇ ਫਾਦਰ ਸਾਹਿਬ ਹੈ ਨਹੀਂ ਗੇ ਵੀ ਪਰਿਵਾਰ ਵਿੱਚ ਹੈ ਨਾ ਜੀ, ਮੈਨੂੰ ਆਇਆ ਵੀ ਮੈਂ ਕੁਝ ਲਾ ਕੇ ਬਣ ਕੇ ਦਿਖਾਵਾਂ ਜੀ ਕੁਛ ਨਾ ਕੁਛ।
ਕਿੰਨੇ ਭੈਣ ਭਰਾ ਹੋ ਸੋ?
ਦੋ ਭੈਣ ਭਰਾ ਜੀ, ਭਰਾ ਵੱਡਾ ਜੀ।
ਭਰਾ? ਅੱਛਾ, ਭਰਾ ਵੱਡਾ ਹੈ।
ਹਾਂਜੀ।
ਔਰ ਜ਼ਿੰਮੇਵਾਰੀ ਪੂਰੀ ਘਰ ਦੀ ਸਾਂਭੀ ਵੀ ਹੈ।
ਹਾਂਜੀ, ਹਾਂਜੀ।
ਔਰ ਇੱਕ ਏਮ ਲੈ ਕੇ ਚੱਲੇ ਹੋ ਕਿ ਲੜਕੀਆਂ ਜਿਹੜੀਆਂ ਉਹ ਲੜਕਿਆਂ ਨਾਲੋਂ ਘੱਟ ਨਹੀਂ ਹੈਗੀਆਂ।
ਨਹੀਂ ਜੀ, ਬਿਲਕੁਲ ਵੀ ਘੱਟ ਨਹੀਂ।
ਮੈਂ ਹੁਣ ਮਾਈਕ ਤੇ ਬੋਲਦਿਆਂ ਹੋਇਆਂ ਦੇਖਿਆ, ਤੁਹਾਡੀ ਕਮੈਂਟਰੀ ਨੂੰ ਸੁਣਿਆ।
ਜੀ।
ਕਮੈਂਟਰੀ ਵੱਲ ਕਿੱਦਾਂ ਤੁਹਾਡਾ ਝੁਕਾਅ ਹੋਇਆ?
ਕਮੈਂਟਰੀ ਵੱਲ ਹੌਲੀ ਹੌਲੀ ਜੀ, ਮੈਂ ਇੱਦਾਂ ਹੀ ਟੂਰਨਾਮੈਂਟ ਤੇ ਗਏ, ਉੱਥੇ ਮੈਂ ਮਤਲਬ ਬੋਲਣਾ ਸ਼ੁਰੂ ਕੀਤਾ। ਉੱਦਾਂ ਹੀ ਫਿਰ ਮੈਨੂੰ ਹੋਰ ਕਮੈਂਟਰ ਮਿਲੇ, ਉਹ ਕਹਿੰਦੇ ਵੀ ਤੁਸੀਂ ਕਬੱਡੀ ਦੀ ਵੀ ਕਮੈਂਟਰੀ ਕਰਿਆ ਕਰੋ। ਜਦੋਂ ਉੱਥੇ ਗਏ, ਹੌਲੀ ਹੌਲੀ ਵਿੱਚ ਹੀ ਖੇਡਣ ਲੱਗ ਗਏ, ਫਿਰ ਵਿੱਚ ਕਮੈਂਟਰੀ ਕਰਨ ਲੱਗ ਗਏ, ਹੌਲੀ ਹੌਲੀ ਰੁਚੀ ਵੱਧ ਗਈ ਜੀ।
ਪੰਜਾਬ ਪੁਲਿਸ ਦਾ ਪੇਪਰ ਦਿੱਤਾ ਹੋਇਆ?
ਹਾਂਜੀ, ਹਾਂਜੀ।
ਪੂਰੀ ਯਾਨੀ ਕਿ ਤਿਆਰੀ ਨਾਲ।
ਠੀਕ ਹੈ, ਹਾਂਜੀ।
ਤੇ ਪ੍ਰੈਕਟਿਸ ਵੀ ਡੇਲੀ ਹੈ?
ਡੇਲੀ ਹੈ ਜੀ।
ਕਮੈਂਟਰੀ ਵੀ ਕਰਦੇ ਹੋ?
ਜੌਬ ਵੀ ਕਰਦੇ ਹਾਂ।
ਜੌਬ ਕਿਸ 'ਚ?
ਜੌਬ ਵੈਸੇ ਪੈਟਰੋਲ ਪੰਪ ਤੇ ਲੱਗੇ ਹੋਏ ਆ।
ਅੱਛਾ, ਪੈਟਰੋਲ ਪੰਪ ਤੇ, ਚਲੋ ਜੌਬ ਵੀ ਕਰ ਰਹੇ ਹੋ।
ਜੀ।
ਕਿਉਂਕਿ ਪਰਿਵਾਰ ਦਾ ਜਿਹੜਾ ਰੁਜ਼ਗਾਰ ਵੀ ਚਲਾਉਣਾ ਜ਼ਰੂਰੀ ਹੈ।
ਜ਼ਰੂਰੀ ਹੈ ਜੀ।
ਤੇ ਬੜਾ ਵਧੀਆ ਲੱਗਿਆ ਮੈਨੂੰ ਇੱਕ ਤੁਹਾਡੀ ਸੋਚ ਨੂੰ ਲੈ ਕੇ। ਤੁਸੀਂ ਹਾਲਾਤਾਂ ਤੋਂ ਹਾਰੇ ਨਹੀਂ, ਤੁਸੀਂ ਹੋਰ ਕੁੜੀਆਂ ਵਾਂਗੂ ਨਿਰਾਸ਼ ਹੋ ਕੇ ਘਰੇ ਨਹੀਂ ਬੈਠੇ।
ਨਹੀਂ ਜੀ।
ਜਾਂ ਬੰਦਿਸ਼ ਦੇ ਵਿੱਚ ਨਹੀਂ, ਇੱਕ ਮੁੰਡਿਆਂ ਦੀ ਤਰ੍ਹਾਂ। ਮੈਂ ਕਿਹਾ ਵਾਕਈ ਸਲੂਟ ਬਣਦਾ ਤੁਹਾਡੀ ਸੋਚ ਨੂੰ, ਤੁਹਾਡੇ ਇਸ ਕੰਮ ਨੂੰ ਵੀ, ਕਿਉਂਕਿ ਤੁਸੀਂ ਇਹ ਨਹੀਂ ਸੋਚਿਆ ਕਿ ਕੋਈ ਕੰਮ ਛੋਟਾ ਹੈ ਜਾਂ ਵੱਡਾ ਹੈ, ਮੈਂ ਕਰ ਨਹੀਂ ਸਕਦੀ, ਮੇਰੀ ਹਜੇ ਉਮਰ ਨਹੀਂ, ਹਜੇ ਮੇਰੇ ਆਹ ਸ਼ੌਂਕ ਨੇ, ਇਹ ਪੂਰੇ ਕਰਨ ਲਈ ਟਾਈਮ ਹੈ। ਪਰ ਤੁਸੀਂ ਆਪਣੇ ਏਮ ਨੂੰ ਲੈ ਕੇ ਚੱਲੇ ਹੋ ਔਰ ਪ੍ਰਮਾਤਮਾ ਕਰੇ ਤੁਸੀਂ ਸਫਲ ਹੋਵੋ ਔਰ ਦੁਨੀਆ ਦੇ ਵਿੱਚ ਜਿਹੜਾ ਆਪਣਾ, ਆਪਣੇ ਮਾਪਿਆਂ ਦਾ, ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰੋ। ਦੋਸਤੋ, ਇਹੋ ਜਿਹੀਆਂ ਧੀਆਂ ਨੂੰ ਸਲੂਟ ਬਣਦਾ ਔਰ ਇਹਨਾਂ ਧੀਆਂ ਨੂੰ ਹੱਲਾਸ਼ੇਰੀ ਦੇਣੀ ਵੀ ਬਣਦੀ ਹੈ, ਕਿਉਂਕਿ ਦੁਨੀਆ ਤੋਂ ਹਟ ਕੇ ਚੱਲਣਾ ਇਹ ਬਹੁਤ ਵੱਡੀ ਗੱਲ ਹੈ। ਜਾਂਦੇ ਜਾਂਦੇ ਕਮੈਂਟਰੀ ਥੋੜ੍ਹੀ ਸੁਣਾਗੇ।
ਕਹਿੰਦੇ ਹੁੰਦੇ ਨਾ, ਸਾਹਮਣੇ ਜਦੋਂ ਉਸਤਾਦ ਬੈਠਾ ਹੋਵੇ, ਕਿ ਇਹ ਵੀ ਕਿਸੇ ਕਹਿੰਦੇ ਚੰਗੇ ਗੁਰੂ ਦਾ ਝੰਡਿਆ ਲੱਗਦਾ, ਕਿ ਪੈਰਾਂ ਦੇ ਵਿੱਚ ਬਹਿ ਕੇ ਗੁਣ ਲੈਣਾ ਪੈਂਦਾ ਏ, ਕਿੰਨੇ ਹੋ ਜੋ ਉੱਚੇ ਨੀਵੇਂ ਰਹਿਣਾ ਪੈਂਦਾ ਏ, ਮਿਹਨਤ ਕਰਨੀ ਪੈਂਦੀ ਸਾਰੇ ਛੱਡ ਸਵਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਸ਼ੇਰਾ ਉਹ ਮੱਤ ਉਸਤਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਸ਼ੇਰਾ ਮੱਤ ਉਸਤਾਦਾਂ ਨੂੰ। ਉਸਤਾਦ ਤਾਂ ਹੀ ਉਸਤਾਦ ਹੀ ਹੁੰਦਾ।
ਤੋ ਦੋਸਤੋ, ਇਹ ਹੈ ਸੁਖਲੀਨ, ਵਾਕਈ ਇੱਕ ਹੋਣਹਾਰ ਮਾਪਿਆਂ ਦਾ ਪੁੱਤ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਚਮਕਦਾ ਸਿਤਾਰਾ ਬਣੇਗੀ। ਇਜਾਜ਼ਤ ਲਵਾਂਗੇ, ਬਹੁਤ ਬਹੁਤ ਧੰਨਵਾਦ।